ਅਸਲਾਮੁ ਅਲੈਕੁਮ, ਸਤਿ ਸ਼੍ਰੀ ਅਕਾਲ, welcome back, ਜੀ ਆਇਆਂ ਨੂੰ। ਤੁਸੀਂ ਵੇਖ ਰਹੇ ਹੋ Punjabi ਸਾਡੇ ਮਿੱਤਰਾਂ ਦਾ ਚੈਨਲ, ਤੇ ਇਸ ਚੈਨਲ ਤੇ ਤੁਹਾਨੂੰ
Chaske.
ਮਿੱਤਰ ਉੱਥੇ ਤੱਕ ਹੀ
ਮੇਰੀ ਬਾਂਹ ਹੀ ਐਡੀ ਹੈ, ਮੈਂ ਹੁਣ ਕੀ ਕਰਾਂ?
ਇੱਥੇ ਵੀ ਰੱਖਿਆ ਕਰ ਮੈਨੂੰ ਵੀ। ਹਾਂ,
ਇਹ ਮਿੱਤਰ ਦੇ ਨਾਲ ਸਾਡਾ ਇੱਕ ਛਿੱਤਰ, ਉਹ ਇੱਕ ਹੋਰ ਮਿੱਤਰ
ਤੇ ਤੇਰੇ ਮੂੰਹ ਤੇ। ਆਹੋ।
ਨਹੀਂ ਯਾਰ, ਇਦਾਂ ਦੀ ਵਰਡਿੰਗ ਨਹੀਂ ਇਸਤੇਮਾਲ ਕਰਨੀ। ਸਜਾਦ ਤਤਲਾ, ਸਜਾਦ ਤਤਲੇ ਦਾ ਉਸਤਾਦ ਬੱਬੂ ਵੀਰਾ, ਤੇ ਬੱਬੂ ਵੀਰੇ ਦੇ ਨਾਲ ਬੈਠਾ ਵਾ ਜ਼ਸਾਨ ਚੀਰ, ਉਹ ਕੀ ਨਾਮ ਤੁਹਾਡਾ ਵੀਰਾ, ਕੀ ਨਾਮ ਆ? ਜ਼ੈਨ ਵੀਰਾ।
ਜ਼ੈਨ ਵੀਰਾ।
ਜ਼ੈਨ ਵੀਰਾ।
ਮੈਂ ਇੱਕ ਗੱਲ ਕਹਿਣੀ ਚਾਹਵਾਂਗਾ, ਪਾਣੀ ਪਿਆ ਛੱਪੜ ਦਾ ਤੁਹਾਨੂੰ ਦੋਨਾਂ ਨੂੰ।
ਇਹਦਾ ਡਾਇਲੋਗ ਜਿਹੜਾ ਨਾ
ਆਰੀ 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 ਆਰੀ, ਤੁਹਾਡੇ ਦੋਨਾਂ ਦੀ ਧੌਣ ਤੇ ਮਾਰੀ।
ਵਾਰੀ ਓਏ ਚੁੱਪ ਕਰ ਮੀਨਾ ਕੁਮਾਰੀ, ਮੇਰੀ ਗੱਲ ਸੁਣੋ।
ਅੱਛਾ, ਨਾਲੇ ਰੌਲਾ ਥੋੜਾ ਘੱਟ ਪਾਓ।
ਕੀ ਸੁੱਚੇ ਥੜੇ।
ਤੇ ਅੱਜ ਦਾ ਜਿਹੜਾ ਆਪਣਾ ਵੀਡੀਓ ਘੱਲਿਆ ਗਿਆ ਨਾ, ਉਹ ਬੜਾ ਰਿਸਪੈਕਟਡ ਵੀਡੀਓ ਹੈ ਔਰ ਬਹੁਤ ਹੀ ਵਧੀਆ ਵੀਡੀਓ ਹੈ। ਔਰ ਉਹ ਹੈ ਜੀ, ਆਪਾਂ ਵੇਖਣ ਜਾ ਰਹੇ ਹਾਂ Golden Temple.
Golden
Golden Temple ਵੈਸੇ ਆਪਣੇ ਭਰਾ ਜਿਹੜੇ ਨੇ ਆਂਹਦੇ ਨੇ ਦਰਬਾਰ ਸਾਹਿਬ ਕਿਹਾ ਕਰੋ, ਗੋਲਡਨ ਟੈਂਪਲ ਨਾ ਕਿਹਾ ਕਰੋ।
ਸਹੀ।
ਦਰਬਾਰ ਸਾਹਿਬ।
ਤੇ ਭਾਈ ਇਹ ਤੇ ਗੱਲ ਤੁਸੀਂ ਦੱਸਣੀ ਨਾ ਸਾਨੂੰ।
ਹਾਂ, ਤੇ ਲੇਕਿਨ ਇਹ ਹੈ ਕਿ ਜਿਹੜੇ ਅੰਗਰੇਜ਼ ਨੇ ਜਾਂ ਮੋਸਟਲੀ ਦੂਸਰੀ ਕਮਿਊਨਿਟੀਜ਼ ਨੇ, ਉਹ ਗੋਲਡਨ ਟੈਂਪਲ ਵੀ ਕਹਿੰਦੇ ਨੇ। ਤੇ ਇਸ ਤੋਂ ਕਿਉਂਕਿ Title ਵੀ ਇਹਦਾ Inside The Golden Temple, World Largest Community Kitchen। ਅੰਦਰ ਦਾ ਕਿਚਨ ਵੇਖੋਗੇ। ਇਹ Khalid Al Ameri ਇੱਕ ਯੂਟਿਊਬਰ ਨੇ ਬਹੁਤ ਫੇਮਸ ਅਰਬ ਦੇ।
ਬਿਲਕੁਲ ਬਿਲਕੁਲ।
ਤੇ ਮਿਡਲ ਈਸਟ ਦੇ, ਤੇ ਉਹਨਾਂ ਦਾ ਮਤਲਬ ਵਲੌਗ ਉਹਨਾਂ ਨੇ ਕੀਤਾ ਆ ਕੇ ਦਰਬਾਰ ਸਾਹਿਬ ਤੇ ਹਰਮੰਦਰ ਸਾਹਿਬ ਤੇ।
ਵੇਖਦੇ ਹਾਂ।
ਚਲੋ।
ਮਤਲਬ ਕਿ ਦਰਬਾਰ ਸਾਹਿਬ ਦਾ ਸਭ ਤੋਂ ਵੱਡਾ ਕਿਚਨ।
ਯਾ।
ਕਿਆ ਬਾਤ ਹੈ।
ਕਰੀਏ ਜੀ ਪਲੇ।
ਚਲੋ ਜੀ, ਕਰੋ।
ਬਿਲਕੁਲ sir.
Assalamu alaikum everyone, Sat Sri Akal.
Walaikum assalam.
Today we are at Harmandir Sahib, or globally known as the Golden Temple. Today we're going to take a look inside this temple, what it means to the Sikh community, and explore the world's largest community kitchen. So we have just taken off our shoes. The next step is to ensure we are clean. So we wash our hands. One important thing that I have to mention is anyone who enters the temple must cover their hair beforehand. So to get into the temple, you walk through a small stream of water, and that is the holy water that cleans the feet. Right in front of us, the Golden Temple. It is absolutely magical. So we are here on the weekend where visitors can reach up to 600,000.
ਅੱਛਾ ਸਜਾਦ ਭਾਈ, ਇਹਨਾਂ ਨੇ ਕਿਹਾ ਵਾ ਕਿ ਜਦੋਂ ਅੰਦਰ ਗੁਜ਼ਰਦੇ ਹੈਗੇ ਆ, ਪੈਰ ਰੱਖਦੇ ਪਾਣੀ ਦੇ ਵਿੱਚ, ਮਤਲਬ ਕਿ ਉਹ ਹੋਲੀ ਵਾਟਰ ਆ ਜਾਂ ਨਾਨ ਹੋਲੀ ਵਾਟਰ ਆ?
ਨਹੀਂ, ਐਕਚੁਅਲੀ ਜਿਸ ਤਰ੍ਹਾਂ ਸਾਫ਼ ਪਾਣੀ ਹੁੰਦਾ ਹੈ, ਉਹਨੂੰ ਤੁਸੀਂ ਹੋਲੀ ਕਿਸ ਐਂਗਲ ਨਾਲ ਕਹਿ ਰਹੇ ਹੋ, ਮੈਨੂੰ ਉਹਦੀ ਸਮਝ ਨਹੀਂ ਆਈ।
ਅੱਛਾ।
ਤੁਸੀਂ ਕਹਿ ਰਹੇ ਹੋ ਕਿ ਪਵਿੱਤਰ ਪਾਣੀ ਹੈ ਉਹਨੂੰ। ਹਾਂ, ਉਹ ਸਾਫ਼ ਪਾਣੀ ਹੈ। ਉਹਦੇ 'ਚ ਤੁਸੀਂ ਇੱਕ ਪੈਰ ਰੱਖ ਕੇ ਨਾ ਸਾਫ਼ ਹੋ ਕੇ, ਮਤਲਬ ਜਿਵੇਂ ਆਪਾਂ ਵਜ਼ੂ ਕਰੀਦਾ, ਮੁਸਲਮਾਨ ਵਜ਼ੂ ਕਰਦੇ ਨੇ ਨਾ।
ਹਾਂ ਹਾਂ ਹਾਂ
ਤੁਸੀਂ ਕਦੀ ਕਿਸੇ ਗੁਰਦੁਆਰਾ ਸਾਹਿਬ ਗਏ ਹੋ?
ਨਹੀਂ।
ਨਹੀਂ।
ਨਹੀਂ ਗਏ? ਚਲੋ, ਇਨਸ਼ਾਅੱਲਾ ਮੈਂ ਆਪਣਾ ਟੂਰ ਬਣਾਵਾਂਗੇ ਆਪਾਂ, ਨਨਕਾਣਾ ਸਾਹਿਬ ਵੀ ਚੱਲਾਂਗੇ ਆਪਣਾ ਤੇ ਕਰਤਾਰਪੁਰ ਸਾਹਿਬ, ਫਿਰ ਪੰਜਾ ਸਾਹਿਬ। ਆਪਾਂ ਜਿਹੜੇ ਪੰਜਾ ਸਾਹਿਬ ਉਂਝ ਮੈਂ ਵੀ ਹਲੇ ਤੱਕ ਨਹੀਂ ਗਿਆ, ਮੈਂ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਗਿਆ ਵਾਂ।
ٹھیک ہو گیا۔
تسیں ਇੱਕ ਕਿਸਮ ਦਾ ਵਜ਼ੂ ਕਰਨਾ ਹੁੰਦਾ ਕਿ ਆਪਣੇ ਜਿਸਮ ਨੂੰ, ਪੈਰਾਂ ਨੂੰ, ਗੰਦਗੀ ਕੋਈ ਅੰਦਰ ਨਾ ਜਾਏ, ਉਹ ਪਾਣੀ ਚੋਂ ਲੰਘ ਕੇ ਤੇ ਪੈਰ ਸਾਫ਼ ਕਰਕੇ ਸਿਰ ਢੱਕਣਾ ਹੈ ਲਾਜ਼ਮੀ।
ਪਾਣੀ ਪੈਰ ਸਾਫ਼ ਹੋ ਜਾਂਦੇ ਨੇ।
ਅੱਛਾ। ਕਿ ਰਿਸਪੈਕਟ, ਕਿ ਸਿਰ ਜਿਹੜਾ ਕੱਜ ਕੇ ਤੁਸੀਂ ਜਾਣਾ ਹੈ। ਔਰ ਇਹ ਤੁਸੀਂ ਜਿਹੜੇ ਵੀ ਗੁਰਦੁਆਰਾ ਸਾਹਿਬ ਜਾਓਗੇ ਔਰ ਇਸ ਚੀਜ਼ ਨੂੰ ਹਾਂ, ਔਰਤ ਨੇ ਤਾਂ ਮੋਸਟਲੀ ਹੁੰਦਾ ਨਾ ਆਪਣਾ ਦੁਪੱਟਾ ਸਿਰ ਤੇ ਚੁੰਨੀ ਲਈ ਹੁੰਦੀ ਹੈ।
ਹੋਵੇ ਜਾਂ ਮਰਦ ਹੋਵੇ। ਸਹੀ, ਸਹੀ।
ਤੇ ਬੰਦਾ ਜਿਹੜਾ ਉਹਨੇ ਅਗਰ ਟੋਪੀ ਪਾਈ ਹੈ ਫੇਰ ਵੀ, ਅਗਰ ਦਸਤਾਰ ਸਜਾਈ ਹੈ ਫੇਰ, ਦਸਤਾਰ ਆਂਹਦੇ ਨੇ ਪੱਗ ਨੂੰ, ਹਾਂ। ਪੱਗ ਬੰਨ੍ਹੀ ਹੈ ਫੇਰ ਵੀ ਹੈ, ਕੋਈ ਨਹੀਂ। ਤੇ ਨੰਗਾ ਸਿਰ ਜਿਵੇਂ ਆਪਾਂ ਵਾਂ, ਆਪਾਂ ਨੂੰ ਜਿਹੜਾ ਹੈ ਨਾ ਉਹ ਕਪੜਾ, ਰੁਮਾਲ ਸਿਰ ਤੇ, ਦੁਮਾਲਾ, ਕਈ ਵਰਡ ਯੂਜ਼ ਕਰਦੇ ਨੇ।
ਸਹੀ।
ਉਹ ਤੁਸੀਂ ਸਿਰ ਤੇ ਬੰਨ੍ਹ ਕੇ ਤੇ ਫੇਰ ਅੰਦਰ ਜਾਣਾ ਹੁੰਦਾ। ਰਿਸਪੈਕਟ, ਤੁਸੀਂ ਵੇਖੋਗੇ ਕਿ
ਹਾਂ, ਹਰ ਬੰਦੇ ਦੇ ਸਿਰ ਦੇ ਉੱਤੇ, ਬਿਲਕੁਲ।
ਸਿਰ ਢੱਕਿਆ ਹੈ, ਉਹ ਭਾਵੇਂ ਕਿਸੇ ਵੀ ਧਰਮ ਦਾ ਹੈ, ਉਹ ਰਿਸਪੈਕਟ ਕਰਦਾ ਹੈ। ਔਰ ਇਦਾਂ ਹੀ ਆਪਾਂ ਨੂੰ ਵੀ ਐਵੇਂ ਹੀ ਹੁਕਮ ਹੈ, ਆਪਾਂ ਵੀ ਅਗਰ ਨਮਾਜ਼ ਪੜ੍ਹ ਰਹੇ ਹਾਂ ਤੇ ਸਿਰ ਢੱਕਣਾ ਚਾਹੀਦਾ।
ਢੱਕਣਾ ਚਾਹੀਦਾ।
ਲੇਕਿਨ ਤੁਸੀਂ ਵੇਖ, ਖਾਣਾ ਖਾਣ ਲੱਗਿਆਂ ਵੀ ਹੁਕਮ ਹੈ। ਔਰ ਇਹ ਉਹੀ ਚੀਜ਼ ਹੈ ਸਾਰੀ।
Thousand a day. So you can just feel the energy and all these people coming together with one spirit. You feel just this warmth around you the whole time that you're walking here. There are four doors on the temple, one on each side, to represent welcoming. So no matter where you're from, no matter who you are, no matter what your religion, this is open for you. This is a home for you. We are now at the main entrance of the temple where Sikhs from around the world come to pay their respects to Guru Granth Sahib Ji, which is the holy scripture that they all come to see and to pay respects to. So one important core of the Sikh community, how all this is able to be maintained and how the Sikh community around the world is able to thrive, is that every Sikh shares a part of their wealth. And if they don't have the capacity
Sajjad ਭਾਈ, ایہناں ਨੇ کہیا کہ ਗੁਰੂ ਗ੍ਰੰਥ ਸਾਹਿਬ, ਮਤਲਬ ਜਿਸ ਤਰ੍ਹਾਂ اپنی اپنی ਕਿਤਾਬ ਆ, ਕੁਰਾਨ ਪਾਕ ਆ, ਹੋਲੀ ਬੁੱਕ ਆਪਣੀ ਹੈਗੀ ਆ, ਤੇ ਇਸੇ ਤਰ੍ਹਾਂ ਆਪਣੇ ਸਿੱਖ ਵੀਰਾਂ ਦੀ ਹੈਗੀ ਆ ਗੁਰੂ ਗ੍ਰੰਥ ਸਾਹਿਬ।
ਗੁਰੂ ਗ੍ਰੰਥ ਸਾਹਿਬ। ਔਰ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ 11ਵੇਂ ਗੁਰੂ ਔਰ ਲਿਵਿੰਗ, ਅੱਛਾ, ਲਿਵਿੰਗ ਗੁਰੂ ਉਹਨਾਂ ਨੂੰ ਮੰਨਦੇ ਨੇ। ਮਤਲਬ ਆਂਹਦੇ ਨੇ ਕਿ ਤੁਸੀਂ ਕੁਛ ਵੀ ਕਰਨਾ ਹੈ ਨਾ, ਜਿਵੇਂ ਆਪਾਂ ਆਂਹਦੇ ਨਾ ਯਾਰ ਦੁਨੀਆ ਦਾ ਕੋਈ ਵੀ ਕੰਮ ਤੁਸੀਂ ਕਰਨਾ ਹੈ, ਤੇ ਮੁਸਲਿਮ ਜਿਹੜੇ ਨੇ ਆਂਹਦੇ ਨੇ ਕੁਰਾਨ ਪਾਕ ਉਹਦਾ ਸੋਰਸ ਹੈ ਤੁਹਾਡੇ ਕੋਲ, ਤੁਸੀਂ ਉੱਥੋਂ ਰਾਏ ਲੈ ਸਕਦੇ ਹੋ,
ਗਾਈਡੈਂਸ ਹੈਗੀ ਹੈ ਤੁਹਾਡੀ।
ਹੋ ਗਿਆ, ਸਹੀ ਹੋ।
ਠੀਕ ਹੈ। ਇਸ ਤਰ੍ਹਾਂ ਹੀ ਜਿਹੜਾ ਸਿੱਖ ਧਰਮ ਹੈ, ਇਹਦੇ ਵਿੱਚ 10ਵੇਂ ਗੁਰੂ ਸਨ ਗੁਰੂ ਗੋਬਿੰਦ ਸਿੰਘ ਜੀ। ਹਾਂ, ਠੀਕ ਹੈ, ਇਹ, ਹਾਂ, ਤੇ ਇਹ ਗੁਰੂ ਗ੍ਰੰਥ ਸਾਹਿਬ ਜਿਹੜੀ ਹੈ, ਇਹ 11ਵੇਂ ਗੁਰੂ ਇਹ ਕਿਤਾਬ ਨੂੰ ਵੀ ਆਪਣੀ ਗੁਰੂ ਵੀ ਮੰਨਦੇ ਨੇ ਔਰ ਲਿਵਿੰਗ ਗੁਰੂ ਮੰਨਦੇ ਨੇ ਕਿ ਜ਼ਿੰਦਾ ਨੇ ਔਰ ਅਸੀਂ ਇਹਨਾਂ ਕੋਲੋਂ ਗਾਈਡੈਂਸ ਹਰ ਚੀਜ਼ ਜਿਹੜੀ ਅਸੀਂ ਇਹਦੇ ਚੋਂ ਔਰ ਉਹਦੇ ਅਕੋਰਡਿੰਗਲੀ ਆਪਣੀ ਲਾਈਫ ਜਿਹੜੀ ਹੈ, ਤੁਸੀਂ ਕੋਈ ਵੀ ਮਸਲਾ ਤੁਸੀਂ ਉਹਦੇ ਅਕੋਰਡਿੰਗਲੀ ਚੱਲੋ।
ਲੈ ਰਹੇ ਹਾਂ।
ਤੇ ਗੁਰੂ ਨਾਨਕ ਸਾਹਿਬ ਜਿਹੜੇ ਹੈਗੇ ਨੇ, ਉਹ ਪਹਿਲੇ ਗੁਰੂ ਨੇ।
ਪਹਿਲੇ ਬਾਨੀ। ਇਹ ਸਿੱਖ ਧਰਮ ਦਾ ਜਿਹੜਾ ਆਗਾਜ਼ ਉਹ ਗੁਰੂ ਗੁਰੂ ਨਾਨਕ ਜੀ ਤੋਂ।
ਨਾਨਕ ਸਾਹਿਬ ਤੋਂ।
ਮਤਲਬ
ਨਨਕਾਣਾ ਸਾਹਿਬ 'ਚ ਪੈਦਾ ਹੋਏ ਸਨ, ਜਨਮ ਉਹਨਾਂ ਦਾ ਨਨਕਾਣਾ ਸਾਹਿਬ 'ਚ ਹੋਇਆ ਸੀ ਔਰ ਉੱਥੋਂ ਫਿਰ ਅੱਗੇ ਸਿੱਖ ਧਰਮ ਜਿਹੜਾ ਉਹ ਚੱਲਿਆ ਸੀ ਸਾਰਾ।
ਓਕੇ।
Capacity to donate money, they donate 10% of their time to supporting the Sikh community. So speaking about donations, we're about to visit the largest community kitchen in the
ਇਹ ہن لنگر، مطلب کھانا Community kitchen بہت وڈا اے اور ہر ٹائم لنگر ملدا اے، صاف ستھرا۔
Free community kitchen.
فیر ایہہ اے کہ لوکی ٹرکاں دے ٹرک دان کردے نیں۔
کیا بات ہے۔
کہ گھیو دے حساب نال۔
سیم لائک اپنی جیویں داتا صاحب لاہور دے وچ اے، اوتھے وی ہر ٹائم۔
اور اک چیز دا تہانوں شاید نہ پتا ہووے، لنگر چلاؤن دی جیہڑی رسم جیہڑی شروع ہوئی اے، اک رواج شروع ہویا، بابا گرو نانک جی نے شروع کیتا سی۔
کیا بات۔
اوتھوں لنگر چلدا آ رہیا اور جنے وی گردوارے نیں، اوتھے تہانوں ہر ਟਾਈਮ، تن ਟਾਈਮ وی نہیں، ہر ਟਾਈਮ جدوں وی تسیں ٹر جاؤ گے نا، تسیں اوتھوں کھا سکدے او۔
بڑی گل آ یار۔
اسیں لاسٹ ٹائم تہانوں لنگر ملے گا۔
چلے جاؤ، 10 وجے، 11، 12، 3، 4، 5۔
لنگر ملے گا، بندہ بھکھا نہیں اوتھوں آئے گا۔
رات دے 12 وجے تک کھلا ہوندا کہ
ہر ٹائم تسیں جدوں وی جاؤ گے، تہانوں لنگر ملے گا اوتھوں۔
یار، کیا بات۔
World where anyone can come and eat for free. So as soon as you enter, you see all this wood that's used to start the fire to cook the dal. It is incredible. Here we are in front of one of the dal pots, and this is up to 300 kilograms of dal. Wow, it is.
And one more thing, اک ہور شے، دیسی گھیو۔ جنے وی گردوارے نیں، ڈالڈے دا کوئی کانسیپٹ ای کوئی نہیں، دیسی چ ہر چیز بننی اے۔
بلے، کیا بات ہے یار، دیسی گھیو۔
دیسی گھیو چ بھائی جان صرف دیسی ہی چلدا اے، ڈالڈا ڈولڈا نہیں چلدا۔
نالوں تے کتھے چنگا کھانا۔
بہت سوہنا یار۔ تسیں میرے نال جدوں جانا اے نا، آپاں کرتارپور جاواں گے نا، آپاں ننکانہ صاحب جاواں گے، تسیں کھاؤ گے نا لنگر، تسیں کہو گے کہ یار لذت ای اک وکھری اے۔ اچھا۔ ہاں، لذت ای وکھری اے۔ ماموں میرے ایئر فورس چوں ریٹائرڈ ہون، پہلی واری میرے نال گئے سن، کرتارپور صاحب گئے نا، تے اوہ تن چار واری اوہناں نے دال لئی تے روٹی لئی، کھائی جان۔ فیر اک ہور بڑی چیز اوتھے کہ تسیں پرشاد یا لنگر جدوں لینا اے نا، تسیں رسپیکٹ نال روٹی لینی اے تے دوویں ہتھ اگے کرنے، انج کر کے نہیں پھڑنی۔ اچھا۔ انج نہیں پھڑنی، انج۔ اسیں پہلی واری جدوں گئے نا، انج روٹی، اوہناں کہیا نہیں، ایس طرح دوویں ہتھ کرو، دوویں ہتھ اگے کرو گے، انج روٹی ہتھ چ رکھ دینی۔
کیا بات ہے۔
اور کچن اینا کو صاف ستھرا یار کہ بندہ آہندا کہ یار ساڈے گھر دے کچن کچھ وی نہیں۔
نہیں یار۔
جنے صاف اوتھے نیں، جنی صفائی اوتھے رکھی
ہونا وی
اور اینی کمیونٹی اوتھے کھا پی رہی آ، پل رہی آ، تے فیر صفائی یار۔
صفائی بہت اے۔
کیا بات ہے۔
جتھے تسیں بہہ کے کھانا اے۔
دیکھو، اوہ جیہڑے لوک اودھر ڈونیٹ کر رہے نیں نا، اپنا پیسہ خرچ کر رہے نیں نا، اوہناں دی ایہہ وی شرط دے وچ آ نا کہ تسیں اس چیز نوں صاف ستھرا رکھنا۔
یار، اوہ آپ وی بہت صاف بہت صاف رکھدے نیں۔
فیر اوہ عام لوک تاں نہیں ہے نا۔
Heavy. This guy is strong. <laughs> Now we're in one of the areas where they prepare the vegetables, where volunteers come to cut up.
تسیں کہیا خود وی نال جا کے بنوا رہے نیں۔ تسیں جاندے او، تسیں اپنے طور تے کوئی آہندے او پیاز کٹن ڈیا، کوئی کچھ، تسیں جا کے سیوا کر سکدے او۔ اور لوکی آ کے کم کردے نیں، برتن دھون لگ پیندا، کوئی کچھ کردا، کوئی کچھ کردا۔ اور ਆਂਹਦੇ ਨੇ ਸਭ ਤੋਂ ਵਧੀਆ ਕੰਮ اوتھے ਜੁੱਤੀਆਂ ਸਾਂਭਣਾ।
اچھا۔
اوہنوں ਬੜਾ ਲੋਕੀ ایتھے ਅਸੀਂ ਆਹਨੇ ਨਾ ਯਾਰ ਜੁੱਤੀਆਂ, اوتھے ਜਾ ਕੇ ਜਿਹੜਾ ਜੁੱਤਾ ਘਰ اوہنوں ਆਂਹਦੇ ਨੇ, اوہنوں ਸਾਂਭਣਾ، اوہ ਜੁੱਤੀਆਂ ਦਾ ਖਿਆਲ ਰੱਖਣਾ, ਸਾਫ਼ ਕਰਨਾ, اوہ ਸਭ ਤੋਂ ਆਂਹਦੇ ਨੇ ਜੀ ਵੱਡਾ ਕੰਮ ਐ ਤੇ
کیا بات۔
مطلب جیہنوں آپاں ویسے نارملی
ਨਾਰਮਲੀ ਆਂਹਦੇ ਕਿ ਛੋਟਾ، اوہ ਆਂਹਦੇ ਨੇ ਬਹੁਤ ਵੱਡਾ ਕੰਮ اے، سیوا سب توں وڈی سیوا اوہ اے۔
وڈی سیوا اوہنوں کہندے آ۔ گڈ یار۔
The vegetables to prepare for the stew to be made to give to people. And my eyes are burning, watering up so bad. So now I've been invited to help to prepare the ginger for the stew. So what I've been told is that people come from around the world to be able to contribute their time and their energy to give service here, and to be able to support and help is a big honor. And now we're gonna go to the chapati section. So here we have the machine, and as you can see, it gets cut up into small pieces.
ایہہ روٹیاں آپ ای بندیاں۔
آپ ای روٹی۔
Here, then it goes into the cooker there. And here is the final result.
واہ یار۔
All these chapatis. Now we're gonna take it through to get some ghee on it. And here's what's really cool.
دیسی گھیو لگ رہیا۔
دیسی گھیو۔
Here, anyone can just sit down and start working. So here we are in the second bakery. Here, everything from the preparation to the cooking is done by hand. So we have just seen the whole process of how the food is prepared. Now it's time to see how it's served. Let's go to the dining hall. Hello. Are you hungry? I'm starving. <laughs> So now we're in the lunch hall getting served our first little bit.
Take this one, like this. Only one.
Thank you. So here we have our chapati. Here we have our dal. This is where it all comes together, where everyone, regardless of where you're from, how much you have, what you believe in, you all sit here as equals and enjoy a meal together. Bismillah. Very tasty. They say to come and eat here at the Golden Temple because the journey of this food is prepared with love, it's served with love, and it's eaten with love. When that is at the core of everything, the meal is enjoyed with all your heart. So I've just finished my visit to the Golden Temple and the world's largest community kitchen. I was just welcomed with open arms and be part of this community. And I think we can all take a great lesson from that, to welcome people with open arms, live side by side from you, to learn. And it is only when you build those bridges of love that you conquer anything that can divide us. Thank you all so much for welcoming me, and I can't wait to visit again. Much love. God bless.
Okay.
کیا بات ہے یار، بہت زبردست، بہت ہی زبردست ویڈیو۔
یار، مینوں نا ਬੜਾ ਚਾਅ ਐ ਕਿ ਅੰਮ੍ਰਿਤਸਰ ਜਾਵਾਂ, ਦਰਬਾਰ ਸਾਹਿਬ
ਯਾਰ, ਜਾਣਾ ਚਾਹੀਦਾ, ਕਸਮ ਨਾਲ।
ਕਿਤੇ ਬੜਾ ਆਸਾਨ ਹੋਵੇ ਨਾ। ਵੇਖੋ, ਲਾਸਟ ਟਾਈਮ ਅਸੀਂ ਜਦੋਂ ਗਏ ਆਂ ਨਾ, ਮੈਂ ਤੁਹਾਨੂੰ ਆ ਕੇ ਦੱਸਿਆ ਸੀ ਕਿ ਲਾਸਟ ਟਾਈਮ ਸਾਡਾ ਜਿਹੜਾ ਟੂਰ ਰਿਹਾ ਸੀ
ਸਿਆਲਕੋਟ ਨਨਕਾਣਾ ਸਾਹਿਬ ਜਦੋਂ ਉੱਥੇ ਗਏ ਸੀ।
ਕਰਤਾਰਪੁਰ ਸਾਹਿਬ ਦਾ, ਤੇ ਬੜਾ ਅਸੀਂ ਇੰਜੋਏ ਕੀਤਾ, ਬੜਾ ਮਜ਼ਾ ਆਇਆ। ਜਿਹੜੀ ਉੱਧਰੋਂ ਸੰਗਤ ਆਈ ਸੀ, ਉਹਦੇ ਨਾਲ ਗੱਲਬਾਤ, ਮਿਲਣ ਮਿਲਾਪ, ਔਰ ਉਹ ਬਾਏ ਨੇਮ, ਬਾਏ ਫੇਸ ਸਾਨੂੰ ਜਾਣਦੇ ਪਏ ਸਨ। ਉਹ ਸਾਡੇ ਲਈ اک ہور، میں ਵਲੌਗ ਨਹੀਂ ਕਰ ਸਕਿਆ, ਮੈਂ ਉਹ ਬੜਾ ਪਛਤਾਇਆ ਉਸ ਚੀਜ਼ ਨੂੰ ਕਿ ਯਾਰ ਅੱਜ, ਪਿਛਲੀ ਵਾਰੀ ਅਸੀਂ ਆਏ ਸਾਂ ਉਦੋਂ ਸੰਗਤ ਘੱਟ ਸੀ, ਸਾਨੂੰ ਕਿਸੇ ਨੇ ਪਛਾਣਿਆ ਨਾ। ਅੱਛਾ। ਲੇਕਿਨ ਇਸ ਵਾਰੀ ਬਹੁਤ ਬੰਦਿਆਂ ਨੇ ਪਛਾਣਿਆ تے
یار، فیر ولاگ بندا سی۔
لیکن اوتھے موبائل یوز کرن دی اجازت ہے وا؟
ایکچولی تسیں جیہڑا نا، ਮੋਬਾਈਲ ਦੀ تھوڑی ریسٹرکشنز نیں اوتھے، لیکن لوکی کر رہے ہوندے نیں، ਰਿਕਾਰਡ وی کر رہے ہوندے نیں۔ تسیں کر سکدے او ਦਰਬਾਰ ਸਾਹਿਬ ਤੋਂ، احاطے ਤੋਂ تھوڑا باہر سائیڈ تے ہو کے، کیونکہ کچھ لوکاں نے کی کم کرتا سی کہ ਦਰਬਾਰ ਸਾਹਿਬ جتھے مین ਦਰਬਾਰ اے، ٹھیک اے، اوتھے جا ਕੇ کچھ کڑیاں نے، منڈیاں نے اوتھے ویڈیو شوٹ کرنیاں، فیر اوہناں تے کوئی گانے اس طرح دے واہیات لا دینے۔
نہیں، نہیں، اوہ غلط۔
کہ اوہ فیر نا اک کہ ریلیجیئس پلیس ਤੇ تسیں ہولی پلیس ਤੇ جان ڈئے او کہ اوہ ڈسرسپیکٹ ਦੇ ਜ਼ੁਮਰੇ چ آؤن ڈیا سی۔ فیر پاکستانی لوکاں نے جیہڑی اوتھے سیکیورٹی والے نیں، اوہ ای ڈک دیندے نیں۔ ایہہ میں کرتارپور دی گل کر رہیا کہ ڈک دیندے نیں کہ تسیں ایتھے نا ویڈیو نہیں بنانی، تصویر جیویں مرضی بنا لو۔
صحیح ہو گیا۔
ویڈیو نہ بناؤ، کیونکہ تسیں ویڈیو چ ایویں دیاں حرکتاں کر رہے ہوندے او کہ اوہ فیر بعد جدوں سوشل میڈیا تے جاندیاں نیں، اوہ فیر جیہڑے ساਡੇ سکھ بھرا نیں،
اوہناں نوں فیر اوہناں چیزاں تے تکلیف ہوندی اے۔
تکلیف ہوندی اے کہ یار ساڈا نا اس طرح کر کے۔ ہاں، تسیں اک ڈاکومنٹری بنا رہے او، تسیں اس طرح اک پازیٹو جیویں اوہناں نے ویڈیو بنائی اے، اوہ اک الگ اے، اوہ تسیں بناؤ، بالکل دسو، پوری دنیا نوں دسو۔ لیکن ایہہ اے کہ تسیں ہندی گانے یا فحاشی والے گانے فیر اوہدے تے چلا کے پچھے تسیں ڈانس یا ایویں دا کم کرن ڈئے او،
یا مطلب اوتھے جا کے تسیں مذاق کر رہے او، اچی اچی ہس رہے او تے دندیاں کڈھ رہے او، ایہہ چیز غلط اے۔ کسے وی تسیں ہولی پلیس نوں جا کے تسیں ڈسرسپیکٹ کر رہے ہیگے او اوتھے۔
ایہہ چیز جیہڑی اوہ نہیں کرنی چاہیدی۔
صحیح ہو گیا۔
باقی کچن دنیا دا بہت وڈا اور لنگر ہر ٹائم اوتھے چلدا اے۔ کداں آیا مزہ ویکھ کے؟ دل کر رہیا؟
بہت زبردست، بہت زبردست۔
میں تاں جدوں تک تسیں کہیا ہیگا نا کہ اسیں کھانا کھادا، بڑا ٹیسٹی کھانا۔
بہت ٹیسٹی اور دیسی گھیو۔
دیسی گھیو۔
کیا بات ہے۔
اک پلس جیہڑی تسیں گل وچ کیتی آ کہ دیسی گھیو دے نال۔
اچھا، ایہہ پارسل وی دیندے آ؟
نہیں، پارسل نہیں دیندے، توں ایڈا۔ لیکن اوتھے لوکی نا لے کے جاندے نیں، پرساد جیہڑا ملدا اتوں دربار صاحب توں، اوہ اک حلوہ ٹائپ اسیں کھادا ہویا اور اوہنوں سویٹس ਦੇ وچ اتوں تہانوں ملدا، اوہ تسیں نال لے کے میرے خیال جا سکدے او پرساد جیہڑا اے۔
سویٹ دے وچ آندا اوہ۔
لیکن اوہ وی جسٹ تھوڑی
تھوڑا جیہا ہوندا، کوانٹٹی تھوڑی جیہی ہوندی اے اوہدی۔ تے پانی، جل۔
جل۔
امرت جل آہندے نیں اوہنوں۔
اچھا، اچھا۔
امرت جل جیہڑا اے، اوہ تسیں اوتھوں لے کے بوتلاں دے وچ جیہڑا ایدھروں مطلب کھڑ سکدے او، یوز کر سکدے او جا کے باہر جیہڑا۔
ایہہ اوہی اے نا جیہڑا آپاں اکثر گولڈن ٹیمپل چ دیکھیا ہوندا کہ بہت وڈا سارا اوہناں نے پانی دا اوہ بنایا ہوندا وا۔ ہن اوہ پتہ نہیں کہ پانی اوہدے چوں سٹور ہوندا وا یا لائیو آ جا رہیا ہوندا۔
نہیں، نہیں، اوہ تسیں جیہڑا کہہ رہے او نا، گل کر رہے پئے او، اوہ اوتھے سنان کردے نیں اوہ۔
اچھا، سنان کردے آ، مطلب ہتھ پیر دھوندے آ یا پورا؟
اوتھے؟ نہیں، نہیں، پورا، پورا باڈی، فل باڈی، اور پانی چل رہیا ہوندا، صاف پانی ہوندا، پوتر پانی ہوندا اے اوہ وی۔
اچھا، مطلب اوہ کسے زمین چوں پانی آ رہیا ہوندا وا یا؟
نہیں، ایہدا وی اک پورا ویڈیو اے، تہانوں وکھاواں گا کہ اوہ پانی کتھوں کتھوں فلٹر ہو کے کیویں کیویں آ رہیا اوتھے اور کیویں جا رہیا۔ اوہدا اک باقاعدہ پورا ویڈیو اپنے کول پیا یوٹیوب تے، اوہ وی تہانوں وکھاواں گے۔
مطلب اوہ جسٹ اک سنان کرن دی جگہ ہوندی آ۔
سنان کردے نیں اوہدے وچ، پوتر ہوندے نیں اوتھوں، پاک ہوندے نیں۔
پاک پانی ہوندا۔
فیر ہاں، پاک صاف پانی ہوندا۔
تے آہ جیہڑا امرت جل ہوندا وا، ایہدا؟
ایہہ کنواں جیہڑا ایتھے اے، ਕਰਤਾਰਪੁਰ ਸਾਹਿਬ ਜੇਹੜਾ ਮੈਂ ਵੇਖਿਆ, ਹਾਂ, اوتھے ایہہ ہے ਕਿ ਬਾਬਾ ਜੀ ਜੇਹੜੇ ਕੂਏ ਤੋਂ ਖੇਤੀ ਕਰਦੇ ਹੁੰਦੇ ਸਨ, ਅੱਛਾ। ਉਹ ਅੱਜ ਵੀ ਕੂਆ ਉਵੇਂ ਹੀ اوتھے ਮੌਜੂਦ ਹੈ ਔਰ اوتھے ਉਹਦਾ ਪਾਣੀ ਅੱਜ ਵੀ ਕੋਈ ਨਹੀਂ ਸੁੱਕਿਆ, ਉਵੇਂ اوتھੇ ਪਾਣੀ ਹੈ ਔਰ ਉਹਦਾ ਪਾਣੀ ਜੇਹੜਾ ਹੈ ਨਾ ਉਹ ਯੂਜ਼ ਕਰ ਰਹੇ ਹੁੰਦੇ ਨੇ। ਔਰ اوتھے ਬਾਕਾਇਦਾ ਉਹਨਾਂ ਫਿਲਟਰੇਸ਼ਨ ਪਲਾਂਟ ਲਾਇਆ ਹੋਇਆ ਕਿ ਕੂਏ ਦਾ ਪਾਣੀ ਜੇਹੜਾ ਲੈ ਕੇ ਫਿਰ ਉਸ ਤੋਂ ਬਾਅਦ ਉਹ ਫਿਲਟਰ ਹੋ ਕੇ, ਫਿਲਟਰ ਤੋਂ ਬਾਅਦ ਜੇਹੜਾ ਬੋਤਲਾਂ ਦੇ ਵਿੱਚ ਪੈਕ ਹੁੰਦਾ ਹੈ, ਉਹਨੂੰ ਫਿਰ ਤੁਸੀਂ ਜੇਹੜਾ, ਹਾਂ, ਤੁਸੀਂ ਪੀ ਵੀ ਸਕਦੇ ਹੋ, ਨਾਲ ਲੈ ਕੇ ਜਾ ਸਕਦੇ ਹੋ।
ਇਹੀ ਚੀਜ਼ ਜਿੱਦਾਂ ਹੁਣ ਹੈਗਾ ਵਾ ਇੰਡੀਆ ਪੰਜਾਬ ਹੈਗਾ ਵਾ, اوتھے ਵੀ ਤੇ ਦਰਬਾਰ ਸਾਹਿਬ ਹੋਣਾ ਹੀ ਆ, اوتھے ਵੀ ਅੰਮ੍ਰਿਤ ਜਲ ਮਿਲਦਾ?
ਹੈਂ?
اوتھے ਵੀ ਅੰਮ੍ਰਿਤ ਜਲ ਮਿਲਦਾ?
ਹਰ ਜਗ੍ਹਾ ਤੋਂ।
ਤੇ ਉਹ ਪਾਣੀ ਇਸ ਪਾਣੀ ਦੇ ਨਾਲ ਦਾ ਤੇ ਨਹੀਂ ਹੋਣਾ ਨਾ, ਜਾਂ ਵੇਖੋ ਜੀ, ਉਹ ਪਾਣੀ اوتھے ਹੋ ਜਾ
ਇਹ ਉਹ ਕੂਆ ਜੇਹੜਾ ਇੱਥੇ ਹੈ ਜਿੱਥੇ ਬਾਬਾ ਜੀ ਨੇ ਸਾਰੀ ਉਮਰ ਗੁਜ਼ਾਰੀ ਹੈ, ਖੇਤੀ ਕੀਤੀ ਹੈ, ਔਰ ਇਹਨੂੰ ਬਹੁਤ ਪਵਿੱਤਰ ਔਰ ਬਹੁਤ ਇਹ ਸਮਝ ਲਓ ਸਭ ਤੋਂ ਉੱਤੇ ਆ।
ਹਾਂ, ਬਿਲਕੁਲ, ਮੈਂ ਇਹੀ ਕਹਿਣਾ ਚਾਹ ਰਿਹਾ ਸੀ ਕਿਉਂਕਿ ਆਹ ਤਾਂ ਉਹਨਾਂ ਦੇ ਸ਼ਾਇਦ
ਜਿਵੇਂ ਆਪਣੇ ਵਾਸਤੇ ਅਸੀਂ ਹੁਣ ਜਾਈਏ, ਅਸੀਂ ਮੱਕੇ ਤੋਂ ਪਾਣੀ ਲੈ ਲਈਏ ਜਾਂ ਮਦੀਨੇ ਤੋਂ ਜਾਈਏ, ਅਸੀਂ ਆਹਨੇ ਆਬੇ ਜ਼ਮਜ਼ਮ।
ਆਬੇ ਜ਼ਮਜ਼ਮ ਸਭ ਤੋਂ।
ਉਹ ਆਹੰਦੇ ਨੇ ਅਸੀਂ ਆਬੇ ਜ਼ਮਜ਼ਮ ਯੂਜ਼ ਕਰਨੇ ਆ ਕਿ ਯਾਰ ਉਹ ਪਾਣੀ ਸਾਡੇ ਵਾਸਤੇ ਬੜਾ ਪਵਿੱਤਰ। ਯਾਦ ਹੈ ਆਪਾਂ, ਤੁਸੀਂ ਵੇਖਿਆ ਹੋਣਾ ਕਿ ਕੋਈ ਵੀ ਜਾਏ ਤੇ ਉਹ ਆਹੰਦਾ ਯਾਰ ਆਬੇ ਜ਼ਮਜ਼ਮ ਲੈ ਕੇ ਆਇਆ, ਮਤਲਬ ਇੰਨਾ ਕੁ ਬੋਤਲ 'ਚ ਪਾਣੀ ਵੀ ਤੁਹਾਨੂੰ ਮਿਲ ਜੇ ਤੇ ਤੁਸੀਂ ਬੜੇ
ਅਦਬ ਨਾਲ, ਕਿਬਲੇ ਵੱਲ ਮੂੰਹ ਕਰ ਕੇ ਆਪਣੇ ਤੇ ਖੜੇ ਹੋ ਕੇ ਪਾਣੀ ਪੀਂਦੇ
ਹੋ ਕਿ ਸਾਡੇ ਪੀਰਾਂ ਨੇ, ਗੁਰੂਆਂ ਨੇ, ਪੈਗੰਬਰਾਂ ਨੇ ਜੇਹੜਾ ਇਸ ਪਾਣੀ ਦੇ ਨਾਲ ਇਹਨਾਂ ਨੂੰ ਯੂਜ਼ ਕਰਦੇ ਰਹੇ ਨੇ। ਇਹ ਪਾਣੀ ਜੇਹੜਾ اوتھے ਦਾ ਪਾਣੀ ਹੈ ਜਿੱਥੇ ਉਹਨਾਂ ਦੇ ਪੈਰ ਲੱਗੇ ਨੇ।
ਜਿੱਥੇ, ਹਾਂ।
ਐਵੇਂ ਹੀ ਜੇਹੜੇ ਸਿੱਖ ਭਰਾ ਨੇ ਉਹਨਾਂ ਵਾਸਤੇ ਅੰਮ੍ਰਿਤ ਜਲ ਜੇਹੜਾ ਹੈ, ਉਹ ਵੀ ਐਵੇਂ ਹੀ ਬੜਾ ਪਵਿੱਤਰ ਹੈ।
ਪਵਿੱਤਰ ਹੈਗਾ।
ਉਹ ਸਿੱਖ ਸੰਗਤ ਜੇਹੜੀ ਹੈ ਲੈ ਕੇ ਜਾਂਦੀ ਹੈ ਇੱਥੋਂ, ਔਰ ਜੇਹੜੇ اوتھے ਵਿਜ਼ਟਰ ਹੁੰਦੇ ਨੇ, ਉਹ ਵਾਪਸ ਪਾਣੀ ਨਾਲ ਲੈ ਕੇ ਜਾਂਦੇ ਨੇ। ਫਿਰ ਸੋਚੋ ਕਿ ਜਿਵੇਂ ਉਹ ਵਾਪਸ ਇੰਡੀਆ ਪੰਜਾਬ ਚੜ੍ਹਦੇ ਜਾਂਦੇ ਹੋਣਗੇ, اوتھے ਲੋਕੀ ਜੇਹੜੇ ਨੇ ਨਾਲ ਸੰਗਤਾਂ ਜੇਹੜੀਆਂ اوتھੇ ਰਹਿਣ ਵਾਲੇ ਆਹੰਦੇ ਹੋਣਗੇ, ਯਾਰ
ਹਾਂ ਯਾਰ, ਸਾਡੇ ਵਾਸਤੇ ਪਾਣੀ ਲੈ ਕੇ ਆਏ ਹੋ,
ਉਹ ਪਾਣੀ ਪੀਂਦੇ ਹੋਣਗੇ, ਬੜੀ ਰਿਸਪੈਕਟ ਦਿੰਦੇ ਹੋਣਗੇ ਇਹ ਚੀਜ਼ ਨੂੰ।
ਬਿਲਕੁਲ ਭਾਈ, ਬਿਲਕੁਲ।
ਚਲੋ ਜੀ, ਬਾਕੀ ਕਿੱਦਾਂ ਲੱਗਾ ਵਲੌਗ, ਗੱਲਾਂ, ਸਾਰਾ ਕੁਛ, ਇਸ ਵੀਡੀਓ ਦੇ ਉੱਤੇ ਵਿਊ ਸਾਡੇ ਦੱਸਣਗੇ, ਨਾਲੇ ਵੱਧ ਤੋਂ ਵੱਧ ਆਪਣੇ ਭਰਾਵਾਂ ਨਾਲ ਸਾਂਝੀ ਕਰਿਓ ਵੀਡੀਓ। ਆਪਾਂ ਅਗਲੇ ਵੀਡੀਓ ਵਿੱਚ ਹਾਜ਼ਰ ਹੁੰਨੇ ਆਂ ਤੇ ਆਪਣਾ
ਰੱਖਿਓ ਆਪਣਾ ਖਿਆਲ।